ਭਰਾਵੋ ਭੈਣੋ ਕਹਿੰਦੇ ਜੇ ਅੱਗਾ ਸੌਖਾ ਕਰਨਾ ਨਾ ਅਗਲਾ ਆਉਣ ਵਾਲਾ ਸਮਾਂ ਅੱਗੇ ਦਾ ਮਤਲਬ ਮਰਨ ਤੋਂ ਬਾਅਦ ਨਹੀਂ ਅੱਜ ਹੀ ਅੱਜ ਤੋਂ ਬਾਅਦ ਜੇ ਸੌਖਾ ਰਹਿਣਾ ਹੈ ਨਾ ਤੇ ਟੋਏ ਟਿੱਬੇ ਟਾ ਦੇ ਟੋਏ ਟਿੱਬੇ ਟਾ ਦੇ ਹੁਣ ਜਿਹੜੀ ਫਸਲ ਦੇ ਦੱਸੋ ਜਿਹੜੀ ਜ਼ਮੀਨ ਦੇ ਵਿੱਚ ਟਿੱਬੇ ਹੋਣ ਹੈ ਕਿਸੇ ਕੰਮ ਦੀ ਕੀ ਬੀਜੋਗੇ ਮੂੰਗਫਲੀ ਮਾੜੀ ਮੋਟੀ ਭਾਵੇਂ ਹੋ ਜੇ ਹੋਰ ਤੇ ਉੱਥੇ ਕੁਝ ਨਹੀਂ ਹੁੰਦਾ ਤੇ ਵਿਆਹ ਤੇ ਪਾਣੀ ਨਹੀਂ ਝੜਦਾ ਹੈ ਕਿਸੇ ਕੰਮ ਦੀ ਹੁਣ ਉਧਰ ਵੇਖੋ ਰਾਜਸਥਾਨ ਦੇ ਵਿੱਚ ਜੈਸਲਮੇਰ ਬੀਕਾਨੇ ਰੱਗੇ ਲੰਘ ਜੋ ਉਧਰ ਟਿੱਬੇ ਹੀ ਟਿੱਬੇ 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 ਉਹਦਾ ਫਿਰ ਫਾਇਦਾ ਕੀ ਟਿੱਬਿਆਂ ਵਾਲੀ ਜ਼ਮੀਨ ਦਾ ਕੀ ਫਾਇਦਾ ਜ਼ਮੀਨ ਟਿੱਬਿਆਂ ਵਾਲੀ ਵੀ ਕਿਸੇ ਕੰਮ ਦੀ ਨਹੀਂ ਤੇ ਜ਼ਮੀਨ ਟੋਇਆਂ ਵਾਲੀ ਵੀ ਕਿਸੇ ਕੰਮ ਦੀ ਖੱਡੇ ਹੀ ਖੱਡੇ ਹੋਣ ਟੋਏ ਹੀ ਟੋਏ ਹੋਣ ਤੇ ਵਧੀਆ ਕਿਹੜੀ ਹੁੰਦੀ ਹੈ ਜਮੀਨ ਜਿਹਦੇ ਵਿੱਚ ਨਾ ਟਿੱਬੇ ਹੋਣ ਨਾ ਟੋਏ ਹੋਣ ਬਰਾਬਰ ਹੋਵੇ ਤੇ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਟਾ ਇਹ ਜਿਹੜੇ ਟੋਏ ਨੇ ਟੋਏ ਹੁੰਦੇ ਨੇ ਸਾਡੀਆਂ ਕਮਜ਼ੋਰੀਆਂ ਸਾਡੀ ਵੀਕਨੈਸ ਜਿਹੜੀ ਸਾਡੇ ਅੰਦਰ ਕਮਜ਼ੋਰੀ ਹੈ ਕੋਈ ਕਮਜ਼ੋਰੀਆਂ ਸਾਡੇ ਅੰਦਰ ਬਹੁਤ ਨੇ ਕੋਈ ਮਰ ਨਾ ਜਾਵੇ ਹਾਏ ਮੈਂ ਫਲਾਣੇ ਨਾਲ ਪਿਆਰ ਕਰਦਾ ਛੱਡ ਨਾ ਜਾਵੇ ਮੇਰਾ ਬਾਪੂ ਦਾ ਮਰ ਜਾਏ ਮੇਰੀ ਮਾਂ ਨੂੰ ਨਾ ਕੁਝ ਹੋ ਜਾਏ ਮੇਰੇ ਬੱਚੇ ਨੂੰ ਕੁਝ ਨਾ ਹੋ ਜਾਏ ਮੇਰੇ ਕਿਤੇ ਐ ਨਾ ਬਣ ਜਾਏ ਮੈਂ ਉੱਜੜ ਨਾ ਜਾਵਾਂ ਮੈਂ ਗਰੀਬ ਨਾ ਹੋ ਜਾ ਆ ਇਹ ਮੇਰੀਆਂ ਕਮਜ਼ੋਰੀਆਂ ਨੇ ਮੈਨੂੰ ਇਹਨਾਂ ਟਿੱਬਿਆਂ ਨੂੰ ਭਰਨਾ ਇਹ ਇਹਨਾਂ ਇਹਨਾਂ ਟੋਇਆਂ ਨੂੰ ਭਰਨਾ ਪੈਣਾ ਇਹਨੂੰ ਪਰ ਰੈਡੀ ਰਹਿ ਜੋ ਆਇਆ ਸੋ ਚੱਲਸੀ ਸਭ ਕੋਈ ਆਈ ਵਾਰੀ ਅਮੀਰ ਬੰਦੇ ਨੂੰ ਇਹੀ ਟੈਨਸ਼ਨ ਬਹੁਤ ਹੈ ਮੈਂ ਗਰੀਬ ਨਾ ਹੋ ਜਾ ਅਮੀਰ ਬੰਦੇ ਬਹੁਤ ਦਾਨਪੂਰ ਕਰਦੇ ਆ ਜਿਹੜਾ ਬੰਦਾ ਬਹੁਤ ਅਮੀਰ ਹੁੰਦਾ ਬਹੁਤ ਪੈਸਾ ਦਾਨ ਕਰਦਾ ਪਤਾ ਕਿਉਂ ਦਾਨ ਕਰਦਾ ਕਿਤੇ ਮੇਰੀ ਮਾਇਆ ਚਲੀ ਨਾ ਜਾਵੇ بس ਮੇਰੇ ਕੋਲ ਰਵੇ ਮੈਂ ਵਿੱਚੋਂ ਥੋੜਾ ਦੇ ਦੂੰ ਪਰ ਮੇਰੇ ਕੋਲ ਰਹਿਣੀ ਚਾਹੀਦੀ ਹੈ ਉਹਨੂੰ ਡਰ ਹੈ ਇਹ ਚੱਲੀ ਨਾ ਜਾਵੇ ਚੱਲੀ ਨਾ ਜਾਵੇ ਡਰਿਆ ਹੋਇਆ ਡਰਿਆ ਹੋਇਆ ਮਤਲਬ ਇਹ ਹੈ ਕਮਜ਼ੋਰ ਹੈ ਇਹ ਸਾਡੀਆਂ ਕਮਜ਼ੋਰੀਆਂ ਨੇ ਮੈਂ ਜਦੋਂ ਕੋਈ ਗਲਤ ਕੰਮ ਕਰਾਂਗਾ ਨਾ ਗਲਤ ਰਿਲੇਸ਼ਨ ਬਣ ਗਿਆ ਮੇਰਾ ਮੰਨ ਲਓ ਮੰਨ ਲਓ ਮੇਰੇ ਕਿਸੇ ਨਾਲ ਸੰਬੰਧ ਹੋ ਗਏ ਮੈਂ ਬੰਦਾ ਘਰ ਵਾਲੀ ਤੇ ਹੁੰਦਿਆਂ ਵੀ ਕਿਤੇ ਬਾਹਰ ੱੱਕੇ ਖਾਣ ਚੱਲਿਆ ਗਿਆ ਜਾਂ ਕੁਝ ਹੋਰ ਹੋ ਗਿਆ ਇਹ ਕਮਜ਼ੋਰੀ ਏ ਬੰਦੇ ਦੀ ਇਹਨੂੰ ਢਾਣਾ ਪੈਣਾ ਇਹਨੂੰ ਸਾਫ਼ ਕਰਨਾ ਕਮਜ਼ੋਰੀ ਹੁੰਦੀ ਏ ਫਿਰ ਡਰ ਬਣਦਾ ਵੀ ਮੈਨੂੰ ਪਤਾ ਨਾ ਲੱਗ ਜੇ ਐ ਨਾ ਹੋ ਜੇ ਐ ਨਾ ਹੋ ਜੇ ਅਸ਼ਾਂਤਤਾ ਹੀ ਰਹਿਣਾ ਕਮਜ਼ੋਰੀ ਅਸ਼ਾਂਤ ਕਰ ਦਈ ਤੁਹਾਨੂੰ ਨਾ ਬੰਦੇ ਦੀ ਕਮਜ਼ੋਰ ਕਮਜ਼ੋਰੀ ਜਿਹੜੀ ਇਹ ਕਮਜ਼ੋਰ ਕੜੀਆਂ ਨੇ ਨਾ ਜਿਹੜੀਆਂ ਇਹਨਾਂ ਤੇ ਕੰਮ ਕਰਨਾ ਪੈਂਦਾ ਹੁੰਦਾ ਹੈ ਇਟ ਇਟ ਟੋਏ ਨੇ ਸਾਡੇ ਅੰਦਰ ਦੇ ਟੋਏ ਨੇ ਜਿਨ੍ਹਾਂ ਨੂੰ ਕੱਢੀਦਾ ਹੁੰਦਾ ਇੱਕ ਕਮਜ਼ੂਰੀਆਂ ਨੇ ਮੇਰੀਆਂ ਹੁਣ ਟੋਏ ਸਾਰੇ ਸਾਫ਼ ਕਰ ਦਿਓ ਡਰ ਨਹੀਂ ਰਿਹਾ ਕੋਈ ਜਿਹੜਾ ਜਾਂਦਾ ਹੈ ਜਾਵੇ ਪਿਆਰ ਕਰਾਂਗੇ ਹੱਦੋਂ ਵੱਧ ਫੇਰ ਵੀ ਜਿਹੜਾ ਜਾਂਦਾ ਹੈ ਜਾਵੇ ਬੱਚੇ ਨੇ ਗਲਤੀਆਂ ਕਰਦੇ ਨੇ ਕੋਈ ਨਹੀਂ ਉਹ ਲਾ ਗਲਤੀਆਂ ਕਰਨ ਗਈ ਜਦੋਂ ਮੈਂ ਜਵਾਨ ਸੀ ਮੈਂ ਘਟ ਸੀ ਇਹ ਵੀ ਮੇਰਾ ਹੀ ਪ੍ਰੋਡਕਟ ਆ ਗਏ ਇਹ ਕਿਹੜਾ ਕਿਦੋਂ ਹੋਰ ਆਏ ਹੈ ਜਿਹੇ ਜਿਹਾ ਮੈਂ ਸੀ ਉਹ ਜਿਹਾ ਇਹ ਹੈ ਮੈਨੂੰ ਮੌਕਾ ਨਹੀਂ ਮਿਲਿਆ ਇਹਨਾਂ ਨੂੰ ਮੌਕਾ ਮਿਲ ਗਿਆ ਮੈਂ ਜਦੋਂ ਜਵਾਨ ਸੀ ਮੈਂ ਆਸੇ ਪਾਸੇ ਨਹੀਂ ਸੀ ਵੇਖਦਾ ਮੇਰਾ ਜੀ ਨਹੀਂ ਸੀ ਕਰਦਾ ਇਹਨਾਂ ਦਾ ਵੀ ਮਨ ਹੈਗਾ ਮਾੜਾ ਮੋਟਾ ਬੱਚੇ ਗਲਤੀਆਂ ਕਰਦੇ ਨੇ ਹੁੰਦੀਆਂ ਨੇ ਆਪਣੇ ਆਪ ਨੂੰ ਪਹਿਲਾਂ ਰੈਡੀ ਰੱਖੋ ਪਿੰਨਿਆਣੇ ਕਰ ਲੈਂਦੇ ਨੇ ਗਲਤੀ ਹੋ ਜਾਂਦੀਆਂ ਨੇ ਬੱਚੇ ਨੇ ਸਮਾਂ ਆਏਗਾ ਠੀਕ ਹੋ ਜਾਣਗੇ ਨਿਆਣੇ ਭੁੱਲਾ ਕਰਨਗੇ ਰੈਡੀ ਰਹਿਣਾ ਚਾਹੀਦਾ ਬੱਚੇ ਗਲਤੀਆਂ ਕਰਨ ਇੱਕ ਨਹੀਂ ਦੋ ਤਿੰਨ ਚਾਰ ਪੰਜ 10 ਵੀ ਕਰ ਸਕਦੇ ਨੇ ਸਮੇਂ-ਸਮੇਂ ਤੇ ਮੈਂ ਮਾਫੀ ਕਰਾਂਗਾ ਤੇ ਸਮਝਾਵਾਂਗਾ ਮਾਫੀ ਕਰਾਂਗਾ ਬੱਚਿਆਂ ਦਾ ਰੱਬ ਤੂੰ ਐ ਬੱਚੇ ਨਹੀਂ ਜਾਣਦੇ ਕਿਸੇ ਰੱਬ ਨੂੰ ਬੱਚਿਆਂ ਦਾ ਰੱਬ ਪਿਓ ਹੁੰਦਾ ਮਾਪਿਓ ਬੱਚੇ ਦਾ ਰੱਬ ਹੁੰਦੇ ਨੇ ਤੇ ਜੇ ਰੱਬ ਨੇ ਮaaf ਨਹੀਂ ਕਰਨਾ ਔਰ ਕਿੰਨੇ ਕਰਨਾ ਰੱਬ ਤੋਂ ਬੰਦਾ ਮaaf ਕਰਾਉਣਾ ਚਾਹੁੰਦਾ ਹੈ ਕਿ ਨਹੀਂ ਰੱਬ ਮaaf ਕਰੇ ਤੇ ਜੇ ਬੱਚੇ ਦਾ ਰੱਬ ਤੂੰ ਐ ਤੇ ਮaaf ਕਰ ਕਰਨਾ ਪੈਣਾ ਹੈ ਮaaf ਕਰਨਾ ਪੈਣਾ ਬੱਚਾ ਰੱਬ ਸਮਝਦਾ ਹੈ ਰੱਬ ਸਮਝ ਕੇ ਤੇ ਮੰਗਦਾ ਤੇਰੇ ਤੋਂ ਜੇ ਤੂੰ ਉਹਦਾ ਰੱਬ ਨਾ ਹੋਵੇਂ ਤੇਰੇ ਤੋਂ ਮੰਗੇ ਕਿਉਂ ਹੁਣ ਜਿਵੇਂ ਤੁਸੀਂ ਗੁਰਦੁਆਰੇ ਆਉਂਨੇ ਆ ਤੁਸੀਂ ਆਲੇ ਦੁਆਲੇ ਜਾਂਦੇ ਤੁਸੀਂ ਕਹਿੰਦੇ ਫੇਰ ਅੱਬਾ ਮੇਰਿਆ ਮੈਨੂੰ ਕੋਠੀ ਪਾ ਦੇ ਮੰਗਦਾ ਮੈਂ ਆ ਮੇਰੀ ਇੱਛਾ ਏਦਾਂ ਹੀ ਲੜਕੀ ਆ ਕੇ ਕਹਿੰਦੀ ਏ ਡੈਡੀ ਜੀ ਇਹ ਰੱਬਾ ਮੇਰਿਆ ਫਲਾਣਾ ਮੁੰਡਾ ਮੈਨੂੰ ਪਸੰਦ ਆ ਮੇਰਾ ਉਹਦੇ ਨਾਲ ਵਿਆਹ ਕਰਾ ਦੇ ਉਹਨੇ ਰੱਬ ਸਮਝ ਕੇ ਕਿਹਾ ਤੈਨੂੰ ਉਹਦੇ ਲਈ ਤੂੰ ਰੱਬ ਐ ਆਪਣੇ ਬੱਚਿਆਂ ਲਈ ਤੁਸੀਂ ਰੱਬ ਹੋ ਰੱਬ ਤੋਂ ਘੱਟ ਨਹੀਂ ਹੁੰਦੇ ਮਾਪਿਓ ਰੱਬ ਤੋਂ ਘੱਟ ਨਹੀਂ ਹੁੰਦੇ ਸਮਝਾਣਾ ਵੀ ਸਿੱਖੋ ਤੇ ਗਲਤੀਆਂ ਮਾਫ਼ ਕਰਨੀਆਂ ਵੀ ਸਿੱਖ ਲਓ ਗਲਤੀਆਂ ਕਰਦੇ ਨੇ ਮਾਫ਼ ਕਰਿਆ ਕਰੋ ਨਾਲ ਖੜਿਆ ਕਰੋ ਅੱਛਾ ਆਪਣੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਤੇ ਕੰਮ ਕਰੋ ਜਿਹੜੇ ਤੁਹਾਡੇ ਅੰਦਰ ਵੀਕਨੈਸ ਹੁੰਦੀਆਂ ਜਿਹੜੀਆਂ ਸਾਡੀਆਂ ਮੰਨ ਲਓ ਮੈਂ ਕਿਸੇ ਨਸ਼ੇ ਬਿਨਾਂ ਨਹੀਂ ਵੱਜਦਾ ਮੇਰੀ ਕਮਜ਼ੋਰੀ ਏ ਇਹ ਤੋਂ ਬਚੋ ਇਹ ਕਮਜ਼ੋਰੀ ਤੇ ਕੰਮ ਕਰੋ ਇਹ ਨਸ਼ਾ ਛੱਡਣਾ ਆਪਾਂ ਇਹ ਮੇਰਾ ਟੋਇਆ ਮੈਂ ਇਹਦੇ ਵਿੱਚ ਡਿੱਗ ਜਾਂਦਾ ਮੈਂ ਇਹ ਟੋਇਆ ਮੇਰੇ ਅੰਦਰ ਹੈ ਇਹ ਮੇਰੇ ਅੰਦਰ ਟੋਇਆ ਮੈਂ ਡਿੱਗ ਜਾਂਦਾ ਇਹਦੇ ਤੇ ਮੈਂ ਇਹਦੇ ਤੋਂ ਨਿਕਲਣਾ ਇਸੇ ਬੰਦੇ ਦੇ ਅੰਦਰ ਬੇਵਿਚਾਰੀ ਹੁੰਦਾ ਕੋਈ ਬੰਦਾ ਵਿਆਹਿਆ ਵਰਿਆ ਵੀ ਬੇਵਿਚਾਰੀ ਹੈ ਬਾਹਰ ਜਾਨ ਨੂੰ ਜੀ ਕਰਦਾ ਬਾਰ-ਬਾਰ ਬਾਹਰ ਵੀ ਔਰਤ ਵੀ ਹੋ ਸਕਦੀ ਬੰਦਾ ਵੀ ਇਹ ਮੇਰੇ ਅੰਦਰ ਟੋਇਆ ਮੈਂ ਡਿੱਗ ਜਾਂਦਾ ਮੈਂ ਬਾਰ-ਬਾਰ ਇੱਕ ਟੋਏ 'ਚ ਫੇਰ ਡਿੱਗ ਜਾਂਦਾ ਫੇਰ ਡੱਕ ਜਾਂਦਾ ਫੇਰ ਡਿੱਗ ਜਾਂਦਾ ਉਹਦੇ 'ਚੋਂ ਨਿਕਲਿਆ ਕੋਈ ਹੋਰ ਆ ਗਈ ਨਾਲ ਜ਼ਿੰਦਗੀ ਦੇ ਵਿੱਚ ਹੁਣ ਉੱਧਰੋਂ ਡਿੱਗਣ ਲੱਗ ਪਿਆ ਮੇਰੀ ਕਮਜ਼ੋਰੀ ਹੈ ਮੈਂ ਡਿੱਗ ਪੈਂਦਾ ਇਹਦੇ 'ਤੇ ਕੰਮ ਕਰੋ ਮੈਂ ਆਪਣੇ ਤੁਏ ਟਾ ਦੇਣੇ ਨੇ ਬਰਾਬਰ ਕਰ ਦੇਣੇ ਨੇ ਤੇ ਟਿੱਬੇ ਕੀ ਹੁੰਦੇ ਐ ਟਿੱਬੇ ਹੁੰਦੇ ਐ ਸਾਡਾ ਹੰਕਾਰ ਸਾਡੀ ਈਗੋ ਮੇਰਾ ਨਾਮ ਮੇਰੀ ਇੱਜ਼ਤ ਮੇਰੀ ਇੱਜ਼ਤ ਰੁਲ ਗਈ ਮੇਰੇ ਪਿੰਡ ਚ ਰੁਲ ਗਈ ਮੇਰੇ ਇਲਾਕੇ ਚ ਇੱਜ਼ਤ ਰੁਲ ਗਈ ਐਨੀ ਮੇਰੀ ਬਣੀ ਬਣਾਈ ਰੁਲ ਗਈ ਲੈ ਦਾ ਇਹ ਹੁਣ ਇਹ ਇਹ ਈਗੋ ਮੇਰਾ ਮਸਵਾ ਮੈਂ ਸਾਰੀ ਜ਼ਿੰਦਗੀ ਚ ਇੱਜ਼ਤ ਬਣਾਈ ਤੈਨੂੰ ਲੱਗਦਾ ਜਿੰਨੇ ਤੇਰੇ ਸਾਹਮਣੇ ਹੱਥ ਜੋੜ ਕੇ ਸਾਸਰੀ ਘਰ ਮਿਲ ਬੁਲਾਉਂਦੇ ਐ ਕੀ ਬਾਅਦ ਵਿੱਚ ਵੀ ਤੇਰੀ ਇੱਜ਼ਤ ਕਰਦੇ ਐ ਤੁਹਾਨੂੰ ਲੱਗਦਾ ਸੱਚੀ ਤੁਹਾਡੇ ਨਾਲ ਇੰਨੀ ਇੱਜ਼ਤ ਕਰਦੇ ਤੁਹਾਡੀ ਜਿੰਨੇ ਲੋਕ ਤੁਹਾਨੂੰ ਸਾਸਰੀ ਘਰ ਬੁਲਾਉਂਦੇ ਐ ਫਤੇ ਬੁਲਾਉਂਦੇ ਐ ਹੋਰ ਭਾਜੀ ਠੀਕ ਠਾਕ ਹੋ ਘਰੇ ਆਇਓ ਚਾਹ ਪਿਆਵਾਂਗੇ ਚਾਹ ਪਿਆਣ ਤੋਂ ਬਾਅਦ ਤੈਨੂੰ ਤੇਰੇ ਬਾਰੇ ਕਿਦਾਂ ਦੀਆਂ ਗੱਲਾਂ ਕਰਦੇ ਐ ਤੈਨੂੰ ਪਤਾ ਐ ਆਪ ਹੀ ਆਪਾਂ ਫੂਕ ਛਕੀ ਜਾਨਨੇ ਆ ਵੀ ਬੜੀ ਇੱਜ਼ਤ ਐ ਮੇਰੀ ਬੜੀ ਇੱਜ਼ਤ ਐ ਬੜੀ ਇੱਜ਼ਤ ਐ ਇਹ ਵੀ ਟਿੱਬੇ ਨੇ ਇਹਨਾਂ ਨੂੰ ਢਾ ਦੇ ਮੈਂ ਕਿਸੇ ਦੇ ਗਿਆ ਮੇਰਾ ਪਿਆਰ ਸਤਕਾਰ ਹੈਗਾ ਗੱਲ ਖਤਮ ਐ ਯਾਰ ਬਾਲਾ ਫਤੂਰ ਨਾ ਚਾੜਾ ਦਿਮਾਗ 'ਚ ਵੀ ਬੰਦੇ 50 ਨੇ ਓਏ ਆਪਣੇ ਬੰਦੇ 50 ਪੱਕੇ ਆੜੀ ਨੇ ਜਿੱਦੇ ਪੱਕਿਆਂ ਦਾ ਪਤਾ ਲੱਗਾ ਇੱਕ ਨਿਲਬਣਾ 50 ਦੀ ਗੱਲ ਕਰਦਾ ਤੂੰ ਫੋਨ ਕਰਕੇ ਮੰਗ ਲੱਖ ਰੁਪਈਆ ਜ਼ਰੂਰੀ ਚਾਹੀਦਾ ਦੇਖੀ 50 'ਚੋਂ 5 ਰਹਿ ਜਾਣਗੇ ਇੱਕ ਦੋ ਡਿਮਾਂਡਾ ਹੋਰ ਰੱਖ ਲੈ ਕੋਈ ਵੀ ਨਹੀਂ ਖੜਦਾ ਤਾਂ ਕਰਕੇ ਸਾਹਬ ਨਾਲ ਚੱਲੀਏ ਤਿੱਬੇ ਨਾਵੇਂ ਬਣਾਈ ਰੱਖੀ ਐ ਮੇਰੀ ਇੱਜ਼ਤ ਪਿੰਡ 'ਚ ਬਹੁਤ ਐ ਪਿੰਡ 'ਚ ਇੱਜ਼ਤ ਬਹੁਤ ਐ ਮੜਾ ਜਾ ਤੂੰ ਜਦੋਂ ਪਰੇ ਜਾਂਦਾ ਫੇਰ ਅਗਲਾ ਬਾਅਦ 'ਚ ਕੀ ਬੋਲਦਾ ਐ ਮੈਂ ਫੁਕਰਾ ਤੁਰਿਆ ਫਿਰਦਾ ਐ ਕਹਿੰਦੇ ਬਾਅਦ 'ਚ ਤੂੰ ਮੜਾ ਜਾ ਪਰੇ ਨਿਕਲਦਾ ਫੇਰ ਉਹਦੀ ਗੈਦਿੰਦਾ ਦੋ ਨੰਬਰੀਆ ਬੰਦਾ ਚਵਲ ਬੰਦਾ ਐ ਬੰਦਾ ਐ ਕੋਈ ਐ ਕਹਿੰਦੇ ਮੂੰਹ ਤੇ ਕਹਿਣਗੇ ਬੰਦੋਈ ਬਹੁਤ ਭਾਜੀ ਆਇਆ ਕਰੋ ਭਾਜੀ ਭਾਜੀ ਇਹ ਅੱਡੀ ਭਾਜੀ ਬਣਿਆ ਫਿਰਦਾ ਇਹ بڑا ਭਾਜੀ ਬਣ ਗਿਆ ਇਹ ਭਾਜੀ ਪੂਜੀ ਕੋਈ ਨਹੀਂ ਕਹਿੰਦੇ ਉੱਤੋਂ ਉੱਤੋਂ ਕਹਿੰਦੇ ਸਾਰੇ ਤਾਂ ਕਰਕੇ ਨਾ ਇਹ ਦੇਖੋ ਸਮਾਜ ਐਂ ਚੱਲਣਾ ਤੁਹਾਡੇ ਟੋਏ ਤੁਹਾਡੇ ਬੱਚਿਆਂ ਨੇ ਵੀ ਇਦਾਂ ਹੀ ਰਹਿਣਾ ਤੁਹਾਡੇ ਰਿਸ਼ਤੇਦਾਰ ਵੀ ਇਦਾਂ ਹੀ ਨੇ ਬਾਈ ਇਹਨੂੰ ਲਾਈਟਲੀ ਜਿਹਾ ਲੋ ਫਨ ਜਹਾ ਰੱਖਿਆ ਕਰੋ ਵੀ ਠੀਕ ਹੈ ਆਏ ਆ ਮਿਲੇ ਆ ਚਾਹ ਪੀਤੀ ਹੈ ਜਿਹਹ ਜਏ ਆਉਏ ਇਹਨੂੰ ਚਾਹ ਪਿਆ ਦਾਂਗੇ ਗੱਲ ਖਤਮ ਸਿਰ ਤੇ ਨਾ ਝਾੜ ਕੇ ਰੱਖ ਵੀ ਇੰਨੇ ਬੰਦੇ ਮੇਰੀ ਇੱਜ਼ਤ ਮੈਂ ਬਸ ਐ ਇਹ ਨਾ ਛਾੜੋ ਇਹਨਾਂ ਚੀਜ਼ਾਂ ਤੇ ਕੰਟਰੋਲ ਕਰੋ ਇਹ ਟੋਏ ਟਿੱਬਾ ਦੇਤਾ ਦੇਗਾ ਨਾ ਜੇ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ ਇਹ ਟੋਏ ਟਿੱਬੇ ਖਤਮ ਕਰਦੇ ਆਪਣੇ ਅੱਗੇ ਮੂਲ ਨਾਲ ਆਵਸੀ ਦੋਜਕ ਸੰਧੀ ਪਾਹੇ ਕਹਿੰਦੇ ਦੋਜਕਾਂ ਦੀ ਅੱਗ 'ਚ ਜ਼ਿੰਦਗੀ 'ਚ ਕਦੇ ਨਹੀਂ ਸੜੇਗਾ ਜੇ ਤੇ ਟੋਏ ਟਿੱਬੇ ਆਪਣੇ ਅੰਦਰ ਖਤਮ ਕਰ ਲਵੇਂ ਨਰਕ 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 ਦੀ ਜ਼ਿੰਦਗੀ ਜਿਉਂਦੇ ਆ ਜਿਹੜੇ ਟੋਏ ਟਿੱਬੇ ਖਤਮ ਨਹੀਂ ਕਰਦੇ ਆਪਣੇ ਅੰਦਰ ਦੇ ਆਪਣੇ ਅੰਦਰ ਦੇ ਟੋਏ ਟਿੱਬੇ ਜਿਨ੍ਹਾਂ ਬੰਦਿਆਂ ਨੇ ਖਤਮ ਨਹੀਂ ਕਰਨੇ ਨਰਕ ਭੋਗਦੇ ਆ ਨਰਕ ਨਰਕ ਬਾਹਰ ਕੋਈ ਨਹੀਂ ਨਰਕ ਬੰਦੇ ਦੇ ਅੰਦਰ ਹੈ ਹੁਣ ਮੈਂ ਅੰਦਰੋਂ ਟੋਏ 'ਚ ਡਿੱਗਿਆ ਪਿਆ ਗਲਤ ਪਾਸੇ ੱੱ ਧੱਕੇ ਖਾ ਰਿਆਂ ਤੇ ਹਰ ਵੇਲੇ ਸਮਝ ਲਓ ਮੈਂ ਨਰਕ 'ਚ ਡਿੱਗਿਆ ਪਿਆ ਮੈਨੂੰ ਮੈਂ ਤਾਂ ਨਰਕ ਚਾ ਜੀਂ ਆ ਅੱਗੇ ਵੀ ਡਿੱਗੂ ਟੋਏ ਟਿੱਬੇ ਬਹੁਤ ਤੰਗ ਕਰਨਗੇ ਇਹਨਾਂ ਤੋਂ ਬਚੋ ਇਹ ਟੋਏ ਟਿੱਬੇ ਨੇ ਅੰਦਰ ਦੇ ਇਹਨਾਂ ਨੂੰ ਖਤਮ ਕਰੋ ਤੇ ਜ਼ਿੰਦਗੀ ਦੇ ਵਿੱਚ ਕੈਂਪ ਵਾਲਿਆਂ ਨੂੰ ਤੇ ਪਤਾ ਹੈ ਮੈਂ ਵਾਰ-ਵਾਰ ਰਿਪੀਟ ਕਰਦਾ ਕਿ ਕਿਸੇ ਦਾ ਮਾਰਾ ਨਹੀਂ ਸੋਚਣਾ ਕਿਸੇ ਦਾ ਮਾਰਾ ਨਹੀਂ ਕਰਨਾ ਦੁਸ਼ਮਣ ਵੀ ਹੋਵੇ ਤੁਹਾਡਾ ਠੀਕ ਹੈ ਮੈਨੂੰ ਮਾਰਨਾ ਚਾਹੁੰਦਾ ਪਰ ਅਸੀਂ ਸਭ ਦਾ ਪੜਾਈ ਮੰਗਦੇ ਆ ਜਿੱਦੇ ਮੈਨੂੰ ਮੌਕਾ ਮਿਲਿਆ ਮੈਂ ਨਹੀਂ ਮਾਰਾਂਗਾ ਜਿੱਦੇ ਮੈਨੂੰ ਮੌਕਾ ਮਿਲਿਆ ਮੈਂ ਨਹੀਂ ਮਾਰ ਸਕਦਾ ਮਤਲਬ ਆਪਣੇ ਆਪ ਨੂੰ ਕਿਸੇ ਦੇ ਬਾਰੇ ਮਾੜਾ ਸੋਚਣਾ ਤੇ ਸਾਡੇ ਅੰਦਰ ਤੇ ਮੈਨੂੰ ਤੁਸੀਂ ਮਾਫ ਕਰਦੇ ਹੋ ਵੀਰੋ ਭਰਾਵੋ ਹਰ ਵੇਲੇ ਚੱਲਦਾ ਰਹਿੰਦਾ ਨਿਊਜ਼ ਆਵੇ ਵੀ ਬਹਿ ਗਿਆ ਬੇੜਾ ਨਿਊਜ਼ ਆਵੇ ਜਦੋਂ ਅਗਲੇ ਦੀ ਖਬਰ ਆਉਂਦੀ ਹੈ ਨਾ ਵੀ ਉਹਦਾ ਮੁੰਡਾ ਫੜਿਆ ਗਿਆ ਕੈਨੇਡਾ ਦੇ ਵਿੱਚ ਐ ਕਰਦਾ ਸੀ ਅੰਦਰੇ ਅੰਦਰ ਬੜਾ ਮਾੜਾ ਹੋਇਆ ਬਾਅਦ ਚ ਕਹਿਣਗੇ ਇਹ ਨਾ ਅੱਤ ਵੀ ਵਾੜੀ ਚੱਕੀ ਸੀ ਇਹਨਾਂ ਨਿਆਣਿਆਂ ਨੇ ਗੱਲਾਂ ਘਰੇ ਆ ਕਿ ਐ ਕਰਨਗੇ ਬੋਲ ਕੇ ਕਹਿਣ ਨਾ ਕਹਿਣ ਹੁੰਦੇ ਖੁਸ਼ ਨੇ ਵੀ ਵਧੀਆ ਹੋਇਆ ਇਹ ਇਹ ਜਾ ਨਹੀਂ ਸਕਿਆ ਇਹਦਾ ਬਣਿਆ ਨਹੀਂ ਕੰਮ ਅੰਦਰੋਂ ਛੜਦੇ ਆਂ ਜੈਲ ਸਈਰਖਾ ਤੇ ਰਾਤ ਮੈਂ ਇੱਕ ਗੱਲ ਕੀਤੀ ਸੀ ਵੇਖੋ ਸਿੱਖਾਂ ਦੀ ਨਿੱਕੀ ਜੀ ਟੀ ਤੀਲੀ ਇੱਧਰ ਸੁਣੋ ਸਿੱਖਾਂ ਦੀ ਨਿੱਕੀ ਜੀ ਤੀਲੀ ਵੱਡੇ ਸਾਰੇ ਲੱਕੜਾਂ ਦੇ ਢੇਰ ਨੂੰ ਸਾੜ ਸਕਦੀ ਹੈ ਨਾ ਲੱਕੜਾਂ ਦੇ ਢੇਰ ਨੂੰ ਬਾਅਦ ਚ ਸਾੜੂ ਪਹਿਲਾਂ ਆਪਣਾ ਬੂਥਾ ਸਾੜਦੀ ਓ ਹਰੇਕ ਹਰੇਕ ਸਿੱਖ ਆਪਣਾ ਬੂਥਾ ਸਾੜ ਕੇ ਫੇਰ ਉਹ ਲੱਕੜਾਂ ਦੇ ਢੇਰ ਨੂੰ ਅੱਗ ਲਾਉ ਜਿਹੜੇ ਬੰਦੇ ਕਿਸੇ ਦਾ ਘਰ ਸਾੜਨ ਜਾਂਦੇ ਨੇ ਮaaf ਕਰਨਾ ਅੰਦਰੋਂ ਪਹਿਲਾਂ ਆਪ ਸੜਦੇ ਨੇ ਫੇਰ ਸਾੜਦੇ ਨੇ ਜਦੋਂ ਤੂੰ ਸੋਚਣ ਵੀ ਲੱਗਦੇ ਐ ਨਾ ਕਿਸੇ ਦਾ ਮਾੜਾ ਤੇ ਆਪਣੇ ਆਪ ਨੂੰ ਸਾੜਨਾ ਸ਼ੁਰੂ ਕਰ ਦਿੰਨੇ ਓਦੋਂ ਜੈਲਸ ਵਿੱਚ ਈਰਖਾ ਚ ਸਾੜੇ ਚ ਆ ਬਾਬਾ ਫਰੀਦ ਸਾਹਿਬ ਦਾ ਵਜਨ ਨਹੀਂ ਫਰੀਦਾ ਦਰਿਆਵੇ ਕੰਨੈ ਬਗਲਾ ਬੈਠਾ ਕੇਲ ਕਰੇ ਇਹਨੂੰ ਤੇ ਆਪਾਂ ਮਰਨ ਨਾਲ ਜੋੜ ਦਿੰਨੇ ਆ ਨਾ ਬਈ ਬੰਦਾ ਬੜੇ ਨਜ਼ਾਰੇ ਲੈ ਰਿਆ ਸੀ ਕੇਲ ਕਰ ਰਿਆ ਸੀ ਅਚਿੰਤੈ ਬਾਜ ਪੈ ਗਏ ਐਂ ਕਹਿੰਦੇ ਨਾ ਦਰਿਆ ਵੈ ਕੰਨ ਬਗਲਾ ਬੈਠਾ ਕੇਲ ਕਰੇ ਕੇਲ ਕਰੇਂਦੇ ਹੰਜ ਨੂੰ ਅਚਿੰਤੇ ਬਾਜ ਪਏ ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ ਜੋ ਮਨ ਚਿਤ ਨਾ ਚੀਤੇ ਸੰ ਸੇ ਗਾਲੀ ਰੱਬ ਕੀਆਂ ਅਸੀਂ ਐਂ ਕਹਿੰਨੇ ਆ ਉਹ ਨਹੀਂ ਇਹਦਾ ਅਰਥ ਇਦਾਂ ਸਮਝੋ ਉਹ ਕਹਿੰਦੇ ਬਗਲਾ ਤੇ ਸੀ ਬਡਡੀਆਂ ਦਾ ਗਲ ਫੜਾਂਗੇ ਬਿਉਂਤਾ ਘੜਦਾ ਸੀ। ਕਲੋਲਾ ਕਰਦਾ ਸੀ। ਫਿਰਦਾ ਸੀ ਕਿ ਬਗਲੇ ਡੱਡੀਆਂ ਨੂੰ ਮਾਰਾਂਗੇ। ਉਹ ਕਹਿੰਦੇ ਕਮਾਲ ਏ ਹੋਈ ਵੀ ਇਹ ਤੇ ਉਧਰ ਤਿਆਰੀ ਕਰੀ ਬੈਠਾ ਸੀ ਤੇ ਅਚੰਤ ਹੀ ਆਵਾਜ਼ ਇਹਦੇ ਗਲ ਨੂੰ ਆਪੇ। ਸੋਚਦਾ ਸੀ ਮੱਛੀਆਂ ਦਾ ਵਾੜਾ। ਬਗਲਾ ਸੋਚਦਾ ਸੀ ਡੱਡੀਆਂ ਦਾ ਮਾੜਾ ਆਵਾਜ਼ ਇਹਦੇ ਤੇ ਪੈ ਗਿਆ। ਸੋਚਦਾ ਸੀ ਮੜਾ ਵੀ ਲੈ ਵੀ ਹੁਣ ਆਪਾਂ ਦਰਿਆ ਵੈ ਕੰਨੈ ਬਗਲਾ ਬੈਠਾ ਏਕਲ ਕਰੇ ਕੋਲੋਲਾ ਕਰਦਾ ਵੀ ਹੁਣ ਮੈਂ ਮੱਛੀ ਫੜ ਲੈਣੀ ਐ ਮੈਂ ਐ ਕਰ ਦੂ ਮੈਂ ਐ ਕਰ ਦੂ ਮੈਂ ਐ ਕਰ ਦੂ ਇਹਦੇ ਮਨ ਦੀ ਮਨਚੀ ਰਹੇਗੀ ਉਹ ਕਹਿੰਦੇ ਆਇਆ ਬਾਜ ਉਹਨੇ ਝਪਟਾ ਬਗਲੇ ਨੂੰ ਮਾਰਿਆ ਲੈ ਇਹਨੇ ਤੇ ਕਿਤੇ ਸੋਚਿਆ ਵੀ ਨਹੀਂ ਸੀ ਏਕਲ ਕਰੇਂਦੇ ਹੰਜ ਨੂੰ ਅਚਿੰਤੇ ਬਾਜ ਪਏ ਉੱਤੋਂ ਬਾਜ ਪੈ ਗਿਆ ਬਾਜ ਪਏ ਇਸ ਰੱਬ ਦੇ ਕੇਲਾ ਵਿਸਰੀਆਂ ਹੁਣ ਵਿਸਰਗੀਆਂ ਕੋਲੋਲਾ ਜੋ ਮਨ ਚੇਤਨਾ ਚੇਤੇ ਸਨ ਸੇ ਗੱਲ ਨਹੀਂ ਰੱਬ ਕੀਆ ਸੋਚਿਆ ਨਹੀਂ ਸੀ ਮੇਰੇ ਨਾਲ ਵੀ ਐ ਬਣੂ ਉਹਦਾ ਮਾੜਾ ਸੋਚਦਾ ਸੋਚਦਾ ਆਪ ਵੇੜਾ ਵਾਹ ਕੇ ਬਹਿ ਗਿਆ ਸੁਣੋ ਕਿਸੇ ਦਾ ਬੰਦਾ ਕਤਲ ਕਰਨ ਲੱਗਿਆ ਸੀ ਉਹਦਾ ਕਤਲ ਕਰਦਾ ਕਰਦਾ ਆਪ 20 ਸਾਲੀ ਕਰਾ ਕੇ ਬਹਿ ਗਿਆ ਇਹ ਅਰਥ ਸਿੱਧਾ ਇਹ ਹੈ ਕਿਸੇ ਦਾ ਮਾੜਾ ਸੋਚਣ ਲੱਗੇ ਤੁਸੀਂ ਆਪਣਾ ਬੇੜਾ ਗਰਕ ਕਰਕੇ ਬਹਿ ਜਾਂਨੇ ਆ ਜਦੋਂ ਤੁਸੀਂ ਕਿਸੇ ਦਾ ਮਾੜਾ ਸੋਚਦੇ ਆ ਨਾ ਕਿਸੇ ਵੀ ਬੰਦੇ ਦਾ ਜਦੋਂ ਤੁਸੀਂ ਮਾੜਾ ਸੋਚਦੇ ਆ ਬੀਦਾ ਐ ਹੋਵੇ ਇਹ ਕਿਵੇਂ ਚੱਲ ਰਿਹਾ ਇਹਦਾ ਘਰ ਕਿਵੇਂ ਵੱਸ ਰਿਹਾ ਇਹਦਾ ਘਰ ਕਿਵੇਂ ਉਜੜੂ ਉਦੋਂ ਕਹਿੰਦੇ ਤੁਸੀਂ ਆਪਣੇ ਅੰਦਰ ਇਹ ਬੀਜ ਬੀਜ ਰਹੇ ਆਂ ਤੇ ਤੁਸੀਂ ਆਪਣਾ ਨੁਕਸਾਨ ਜਾਦਾ ਵੱਡਾ ਕਰਾ ਲੈਣਾ ਤੁਸੀਂ ਸੋਚਿਆ ਵੀ ਨਹੀਂ ਹੋਣਾ ਕਿਹੜੇ ਬਾਜ਼ ਪੈ ਜਾਣੇ ਨੇ ਤਾਂ ਕਰਕੇ ਜ਼ਿੰਦਗੀ ਦੇ ਵਿੱਚ ਕਿਸੇ ਬੰਦੇ ਦੀ ਬਰਬਾਦੀ ਦਾ ਕਾਰਨ ਨਾ ਬਣਿਓ ਕਿਸੇ ਨੂੰ ਬਰਬਾਦ ਕਰਨ ਬਾਰੇ ਨਾ ਸੋਚਿਓ ਵਿਆਮਤਾ ਨਾ ਘੜਿਓ ਅਸੀਂ ਕਹਿੰਨੇ ਆ ਅਸੀਂ ਤੇ ਕਿਸੇ ਨੂੰ ਬਰਬਾਦ ਕਰਦੇ ਨਹੀਂ ਉਹ ਅਗਲਾ ਹੋਵੇ ਨਾ ਵੱਖਰੀ ਗੱਲ ਐ ਜੋਰ ਪੂਰਾ ਲਾਉਨੇ ਆ ਅਸੀਂ ਕੋਈ ਕਸਰ ਨਹੀਂ ਛੱਡਦੇ ਰਿਸ਼ਤੇ ਵਾਲੇ ਪੁੱਛਣ ਆ ਜਾਣ ਮੁੰਡਾ ਕਿਵੇਂ ਐ ਤੁਹਾਡੇ ਗਵਾਨੀਆਂ ਦੇ ਹੁਣ ਸਾਨੂੰ ਪਤਾ ਐ ਉਦਾਂ ਤਾਂ ਠੀਕ ਐ ਜੀ ਬਸ ਮੁੰਡੇ ਦੇ ਚਾਲ ਚੱਲਣ ਦੇ ਬਸ ਕਹਿਣਾ ਹੀ ਐ ਪਾਨੀ ਮਾਰਨੀ ਇਹ ਪਾਨੀ ਮਾਰ ਇਦਾਂ ਹੀ ਹੁੰਦੇ ਨੇ ਉਦਾਂ ਠੀਕ ਐ ਜੀ ਸਾਰਾ ਕੁਝ ਗੋਲ ਮੋਲ ਤਰੀਕੇ ਨਾਲ ਪਰ ਅਗਲੇ ਨੂੰ ਪਰ ਨੈ ਦਿਮਾਗ ਦੇ ਵਿੱਚ ਜ਼ਹਿਰ ਪਰ ਨਹੀਂ ਐ ਤੇ ਜ਼ਹਿਰੀਆਂ ਨੇ ਜ਼ਹਿਰ ਹੀ ਭਰਨੀ ਐ ਭਾਈ ਸੱਪ ਡੰਗ ਹੀ ਮਾਰੂ ਹੋਰ ਕੀ ਕਰੂ ਜਦੋਂ ਅੰਦਰੋਂ ਅਸੀਂ ਜ਼ਹਿਰੀ ਆ ਅੰਦਰੋਂ ਅਸੀਂ ਜ਼ਹਿਰ ਭਰੀ ਫਿਰਦੇ ਆ ਫਿਰ ਡੰਗ ਹੀ ਮਾਰਾਂਗੇ ਹੋਰ ਕਰਨਾ ਕੀ ਐ ਅਸੀਂ ਤਾਂ ਕਰਕੇ ਭਾਈ ਆਪਣੇ ਮਨ ਨੂੰ ਨਿਰਮਲ ਕਰਿਓ ਟੋਏ ਟਿੱਬੇ ਢਾ ਦਿਓ ਕਹਿੰਦੇ ਦੋਜਕ ਦੀ ਅੱਗ ਚ ਕਦੇ ਨਹੀਂ ਸੜੋਂਗੇ ਟੋਏ ਟਿੱਬੇ ਆ ਪਟਾਓ ਤੇ ਇਹ ਵੀ ਗੱਲ ਯਾਦ ਰੱਖਿਓ ਕਿਸੇ ਨੇ ਨਹੀਂ ਢਾਣੇ ਮੇਰੇ ਟੋਏ ਮੇਰੇ ਟਿੱਬੇ ਮੈਂ ਬਣਾਏ ਮੈਂ ਢਾਉ ਅਸੀਂ ਬਣਾਏ ਮੈਂ ਗੰਦ ਪਾਇਆ ਨਾ ਆਪਣੇ ਅੰਦਰ ਮੈਂ ਸਾਫ ਕਰ ਹੁਣ ਤੇਰੇ ਅੰਦਰ ਵਾਲੀ ਗੰਦਗੀ ਮੈਂ ਸਾਫ ਨਹੀਂ ਕਰ ਸਕਦਾ ਤੇਰੇ ਸਰੀਰ ਤੇ ਗੰਦਗੀ ਹੋਵੇ ਸਾਫ ਕਰ ਸਕਦੇ ਆ ਤੇਰੇ ਘਰ ਚ ਗੰਦਗੀ ਹੋਵੇ ਸਾਫ ਕਰ ਸਕਦੇ ਆ ਤੈਨੂੰ ਨਵਾਉਣਾ ਹੋਵੇ ਕੋਈ ਗੱਲ ਨਹੀਂ ਅਸੀਂ ਖੁਰਚਣੇ ਨਾਲ ਮਲ ਮਲ ਨਵਾ ਦਿਆਂਗੇ ਪਰ ਤੇਰੇ ਮਨ ਦੀ ਗੰਦਗੀ ਲਾਉਣੀ ਤੈਨੂੰ ਬੋਲੋ ਆਪਣੀ ਹੈ ਮਨ ਦੀ ਗੰਦਗੀ ਨਹੀਂ ਲੈਣੀ ਇਹਦੇ ਆਪ ਚੱਕ ਗੁਰਬਾਣੀ ਵਾਲਾ ਖੁਰਚਣਾ ਇਹ ਝਾਵੇਂ ਨਾਲ ਰਗੜ ਰਗੜ ਕੇ ਸਾਫ ਕਰ ਵੀ ਆ ਗਲਤੀ ਹੈ ਓਏ ਮਨਾ ਤੂੰ ਨਿਤਨੇਮ ਕਰਦਾ ਸੋਚੀ ਕੀ ਜਾਂਦਾ ਤੂੰ ਪਾਠ ਕਰਦਾ ਸੋਚੀ ਕੀ ਜਾਂਦਾ ਇਨਸਾਈਡ ਕੀ ਚੱਲਦਾ ਤੇਰੇ ਅੰਦਰ ਚੱਲਦਾ ਕੀ ਵੇਖਦੇ ਸਹੀ ਮਾਣਾ ਜਾ ਬੜਿਆਂ ਫਿਰਦਾ ਵੱਡਾ ਤੂੰ ਵਧੀਆ ਲੱਗਦਾ ਦੁਨੀਆ ਕਹਿੰਦੀ ਬੜਾ ਚੰਗਾ ਅੰਦਰ ਇੰਦਾ ਗੰਦ ਐਨਾ ਮਾੜਾ ਵੀ ਕਿਸੇ ਦਾ ਸੋਚ ਸਕਦਾ ਤੂੰ ਤੇ ਜਿੱਦੇ ਵੀਰੋ ਤੁਸੀਂ ਰੱਬ ਵਰਗੇ ਹੋ ਗਏ ਤੁਹਾਡਾ ਬੰਦਾ ਤੇ ਛੱਡ ਦਿਓ ਤੁਹਾਡੇ ਤੋਂ ਕੁੱਤੇ ਨੂੰ ਡੰਡਾ ਨਹੀਂ ਵੱਜਣਾ ਤੁਹਾਡੇ ਤੋਂ ਕੁੱਤੇ ਨੂੰ ਡੰਡਾ ਨਹੀਂ ਵੱਜਣਾ। ਮੈਂ ਰਾਤ ਵੀ ਕਿਹਾ ਵੀ ਦਰਖਤ ਨੂੰ ਵੀ ਵੱਢਣ ਲੱਗਿਆਂ 100 ਵਾਰੀ ਸੋਚੋਗੇ। ਦਰਖਤ ਨਹੀਂ ਵੱਢਿਆ ਜਾਂਦਾ। ਅਗਲਾ ਕਹਿੰਦਾ ਛੱਡ ਯਾਰ। ਕਿਸੇ ਦਾ ਨੁਕਸਾਨ ਨਾ ਹੋ ਜਾਏ। ਹੁਣ ਅਸੀਂ ਕਿਤੇ ਸੋਚਦੇ ਆਂ ਐਂਬੂਲੈਂਸ 2222 ਕਰਦੀ ਆਉਂਦੀ ਹੁੰਦੀ ਆਪਾਂ ਆਪਣੀ ਆਪਾਂ ਰਾਹ ਨਹੀਂ ਦਿੰਦੇ। ਵੀ ਕਿਸੇ ਦਾ ਪਿਓ ਮਰ ਚੱਲਿਆ ਹੋਣਾ ਉਹ ਕਿਸੇ ਦੀ ਮਾਂ ਹੋਣੀ ਐ। ਕਿਸੇ ਦਾ ਬੱਚਾ ਹੋਣਾ ਸਾਡੇ ਤੇ ਇਦਾਂ ਦਾ ਹਾਲ ਹੀ ਨਹੀਂ ਕਿਤੇ ਕਿਸੇ ਬਾਰੇ ਸੋਚ ਲਈਏ ਨਾ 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 ਕਿਸੇ ਬਾਰੇ ਸੋਚੋ ਯਾਦ ਰੱਖਣਾ ਜਿੰਨਾ ਤੁਸੀਂ ਕਿਸੇ ਬਾਰੇ ਸੋਚੋਗੇ ਉਨਾ ਹੀ ਮਨ ਸ਼ਾਂਤ ਤੇ ਸੌਖਾ ਹੋਣਾ ਸ਼ੁਰੂ ਹੋ ਜਾਏਗਾ ਭਲਾ ਸੋਚ ਕੇ ਵੇ ਬੜੀ ਸ਼ਾਂਤੀ ਆ ਤੁਸੀਂ ਦੀਵਾਨ ਸੁਣਿਆ ਨਾ ਇੱਥੇ ਕੋਈ ਬੇਬੇ ਕਵੇ ਵੀ ਮੇਰੇ ਤੋਂ ਤੁਰ ਕੇ ਜਾਇਆ ਨਹੀਂ ਜਾਂਦਾ ਵੇ ਪੁੱਤ ਕੀ ਕਰਾਂ ਲੈ ਤੂੰ ਉਹਨੂੰ ਗੋਦੀ ਚੱਕ ਕੇ ਉਹਦੀ ਗੱਡੀ ਤੱਕ ਛੱਡਿਆ ਤੈਨੂੰ دیਵਾਨ ਤੋਂ ਵੱਧ ਸ਼ਾਂਤੀ ਉਹਦੇ ਨਾਲ ਮਿਲੋ ਉਹ ਬੇਬੇ ਨੇ ਜਦੋਂ ਤੇਰੇ ਚਿਹਰੇ ਤੇ ਵਾਲਾ ਹੱਥ ਰਗਿਆ ਨਾ ਵੇ ਪੁੱਤ ਧੰਨਵਾਦ ਵੇ ਤੇਰਾ ਪੁੱਤ ਤੂੰ ਮੈਨੂੰ ਛੱਡ ਦਿੱਤਾ ਲੈ ਮਾਂ ਉਹ ਉਹ ਤੈਨੂੰ ਐ ਲੱਗਣਾ ਵੀ ਆਹ ਤੇ ਮੈਨੂੰ دیਵਾਨ ਤੋਂ ਵੱਧ ਨਜ਼ਾਰਾ ਆ ਨਜ਼ਾਰਾ ਆ ਇਹਦੇ 'ਚ بڑا ਨਜ਼ਾਰਾ ਆਉਂਦਾ ਜਦੋਂ ਤੁਸੀਂ ਕਿਸੇ ਲਈ ਕੁਝ ਕਰਦੇ ਹੋ ਕਿਸੇ ਦਾ ਭਲਾ ਸੋਚਦੇ ਹੀ ਨਹੀਂ ਭਲਾ ਕਰਨ ਵਾਸਤੇ ਤੁਸੀਂ ਕਰਮ ਵੀ ਕਰਦੇ ਹੋ ਪ੍ਰੈਕਟੀਕਲ ਵੀ ਤੁਸੀਂ ਗੱਲਾਂ ਹੀ ਨੇ ਭਲੇ ਦੀਆਂ ਭਲਾ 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 ਕਰਨਾ ਵੀ ਹੁੰਦਾ ਹੈ ਭਲਾ ਕਰਕੇ ਵੇਖੋ 860 ਤੀਰਥ ਸਗਲ ਪੁੰਨ ਜੀ ਦਇਆ ਪਰਮਾਨ ਕਹਿੰਦੇ ਜੇ 68 ਤੀਰਥ ਦੁਨੀਆ ਨਾਉਂਦੀ ਹੈ ਵੀ ਮੈਂ ਉਥੇ ਨਹਾ ਲਾਂ ਮੈਂ ਉਥੇ ਨਹਾ ਲਾਂ ਹਿੰਦੂ ਕਹਿੰਦੇ ਗੰਗਾ ਚ ਨਹਾ ਲੋ ਸਾਈ ਵੀ ਉਹ ਨਵਾਉਂਦੇ ਆ ਵਿੱਚ ਚੁੱਭਾ ਜਾ ਲਵਾਉਂਦੇ ਆ ਤੇ ਸਿੱਖ ਵੀ ਹੁਣ ਨਵਾਉਂਦੇ ਆ ਥਾਂ ਥਾਂ ਤੇ ਇੱਥੇ ਨਾਲਾ ਇੱਥੇ ਨਾਲਾ ਪਰ ਕਹਿੰਦੇ ਤੈਨੂੰ ਕਿਤੇ ਨਾਉਣ ਦੀ ਲੋੜ ਨਹੀਂ ਦਇਆ ਅੰਦਰ ਪੈਦਾ ਕਰਨਾ ਬਸ ਅੰਦਰ ਇੱਕ ਦਇਆ ਦਾ ਭਾਵ ਲਿਆ ਵੀ ਸਾਰੇ ਮੇਰੇ ਨੇ ਤੇ ਇਹ ਮੈਂ ਇਨ੍ਹਾਂ ਦਾ ਦਇਆ ਕਰਨਾ